ਅਸੀਂ ਇੱਕ ਆਪਣਾ ਪੇਜੈਂਟ ਸਟਾਰਟ ਕਰ ਰਹੇ ਹਾਂ, ਬਿਊਟੀ ਪੇਜੈਂਟ, ਜਿਹਦੇ ਵਿੱਚ ਅਸੀਂ ਡਿਫਰੈਂਟ ਡਿਫਰੈਂਟ ਟਾਈਪ ਦੀ ਜਿਹੜੀ ਆ ਸਰਵਿਸਿਜ਼ ਦਵਾਂਗੇ ਵੂਮਨਸ ਨੂੰ ਕਿ ਉਹ ਆਪਣੇ ਆਪਣੀ ਪਰਸਨੈਲਿਟੀ ਡਿਵੈਲਪ ਕਰਨ, ਐਜੂਕੇਟਿਡ ਹੋਣ ਔਰ ਆਪਣਾ ਖੁਦ ਤੋਂ ਆਪਣੇ ਪੈਰਾਂ ਤੇ ਖੜੀਆਂ ਹੋ ਕੇ ਨੈਕ ਜੋ ਹੈ ਨੈਕਸਟ ਸਟੈਪ ਲੈਣ ਔਰ ਹਾਇਰ ਲੈਵਲ ਤੱਕ ਅਚੀਵ ਕਰਨ। ਅਸੀਂ ਉਹਨਾਂ ਲਈ ਉਹਨਾਂ ਨੂੰ ਇੱਕ ਪ੍ਰੋਵੀਜ਼ਨ ਦੇ ਰਹੇ ਹਾਂ ਇੱਥੇ ਔਰ ਇੱਥੇ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਣਗੀਆਂ, beauty, grooming, fitness and many other services ਅਸੀਂ ਇੱਥੇ ਪ੍ਰੋਵਾਈਡ ਕਰਾਂਗੇ ਲੇਡੀਜ਼ ਨੂੰ।
ਪਰਪਸ ਕੀ ਹੋਏਗਾ, ਅੱਗੋਂ ਕੀ ਕਰ ਸਕਦੇ ਹੋ ਇੱਥੇ ਟ੍ਰੇਨਿੰਗ ਲੈ ਕੇ?
ਅਹ ਇੱਕ ਤਾਂ ਅਸੀਂ ਇੰਪਲੋਇਮੈਂਟ ਦੇ ਰਹੇ ਹਾਂ ਇੱਥੇ, ਅਮ ਬਹੁਤ ਸਾਰੇ ਅਹ ਬੱਚਿਆਂ ਨੂੰ, ਅਸੀਂ ਬੱਚਿਆਂ ਨੂੰ ਇੰਪਲੋਇਮੈਂਟ ਦਵਾਂਗੇ ਜਿਹਦੇ ਨਾਲ ਉਹ ਸੈਲਫ ਡਿਪੈਂਡੈਂਟ ਹੋਣਗੇ ਤੇ ਇੱਥੋਂ ਸਿੱਖ ਕੇ ਹੋਰ ਬੱਚੀਆਂ ਜਿਹੜੀਆਂ ਅੱਗੇ ਆਪਣਾ ਜਿਹੜਾ ਬਿਜ਼ਨਸ ਆ ਉਹ ਸਟਾਰਟ ਕਰ ਸਕਦੀਆਂ ਨੇ, ਸੈਲਫ ਡਿਪੈਂਡੈਂਟ ਹੋ ਸਕਦੀਆਂ ਨੇ। ਤੇ ਇਹ ਇੱਕ ਵੂਮਨ ਇੰਪਾਵਰਮੈਂਟ ਦਾ ਇੱਕ ਇੱਕ ਗੋਲ ਆ ਜਿਹੜਾ ਮੈਂ ਫਰਸਟ ਗੋਲ ਜਿਹੜਾ ਮੈਂ ਅਚੀਵ ਕਰਾਂਗੀ ਅਹ ਤੇ ਉਹਦੇ ਲਈ ਮੈਨੂੰ ਅਹ ਮੇਰੀ ਸੁਸਾਇਟੀ ਜਿਹੜੀ ਆ ਉਹ ਮੇਰੀ ਨਾਲ ਹੈਲਪ ਕਰੇਗੀ। ਮੈਂ ਇਕੱਲੀ ਇਹ ਸਾਰਾ ਕੁਝ ਨਹੀਂ ਕਰ ਸਕਦੀ, ਮੇਰੀ ਸੁਸਾਇਟੀ ਆ, ਤਾਂ ਅਸੀਂ ਸਾਰੀ ਸੁਸਾਇਟੀ ਮਿਲ ਕੇ ਅਸੀਂ ਇਹਨਾਂ ਬੱਚਿਆਂ ਲਈ, ਵੂਮਨਸ ਲਈ ਅਹ ਜੋ ਹੈ ਉਹਦੇ ਇੰਪਾਵਰਮੈਂਟ ਲਈ ਅਸੀਂ ਇਹ ਕਦਮ ਚੁੱਕਿਆ।
ਜਿੱਦਾਂ ਤੁਸੀਂ ਹੁਣੇ ਥੋੜੀ ਦੇਰ ਪਹਿਲੇ ਮਿਸਿਸ ਇੰਡੀਆ ਬਣ ਕੇ ਆਏ ਹੋ, ਤੇ ਇਹਦੇ ਲਈ ਵੀ ਕੁਝ ਲੜਕੀਆਂ ਲਈ ਹੈ ਰੱਖਿਆ ਉਹਨਾਂ ਨੂੰ ਵੀ ਟ੍ਰੇਨ ਕਰਨ ਦਾ?
ਹਾਂਜੀ ਹਾਂਜੀ ਦੇਖੋ, ਫਸਟ ਜਿਹੜੀ ਮਿਸਿਸ ਇੰਡੀਆ ਤੱਕ ਜਾਣ ਲਈ ਪਹਿਲਾਂ ਸਾਨੂੰ ਜਿਹੜਾ ਫਸਟ ਸਟੈਪ ਲੈਣਾ ਪੈਣਾ, ਸਾਨੂੰ ਆਪਣੀ ਜਿਹੜੀ ਅਹ, ਆਪਣੇ ਆਪ 'ਚ ਕੌਨਫੀਡੈਂਸ ਲੈ ਕੇ ਆਣਾ ਤੇ ਉਹ ਕੌਨਫੀਡੈਂਸ ਉਦੋਂ ਹੀ ਅਹ, ਅਸੀਂ ਅਹ, ਆਪਣਾ ਡਿਵੈਲਪ ਕਰ ਸਕਦੇ ਹਾਂ ਜਦੋਂ ਅਸੀਂ ਘਰ ਤੋਂ ਬਾਹਰ ਨਿਕਲਾਂਗੇ। ਤੇ ਮੈਂ ਇੱਕ ਮੌਕਾ ਦਵਾਂਗੀ ਲੇਡੀਜ਼ ਨੂੰ ਕਿ ਇੱਥੇ ਆਉਣ, ਆਪਣਾ ਜੋ ਹੈ ਉਹਨਾਂ ਦੀਆਂ ਗਰੂਮਿੰਗ ਕਲਾਸਿਸ, ਫਿਟਨੈਸ, ਬਿਊਟੀ ਦੇ ਰਿਲੇਟਡ ਅਸੀਂ ਉਹਨਾਂ ਨੂੰ ਨੌਲੇਜ ਦਵਾਂਗੇ ਤੇ ਉਹ ਅੱਗੇ ਹੋਰ ਹਾਇਰ ਲੈਵਲ ਅਚੀਵ ਕਰਨਗੀਆਂ।
ਜਿਹੜੇ ਜਿਹੜੇ ਮਤਲਬ ਲੇਡੀਜ਼ ਜਾਂ ਲੜਕੀਆਂ ਬਿਊਟੀ ਕੰਪੀਟੀਸ਼ਨ 'ਚ ਜਾਣਾ ਚਾਹੁੰਦੀਆਂ, ਉਹਨਾਂ ਨੂੰ ਹਰ ਤਰ੍ਹਾਂ ਦੀ ਗਾਈਡੈਂਸ ਮਿਲੇਗੀ ਇੱਥੋਂ, ਕਹਿਣ ਦਾ ਮਤਲਬ ਹੈ?
ਹਾਂਜੀ, ਹਰ ਤਰ੍ਹਾਂ ਦੀ ਗਾਈਡੈਂਸ ਮਿਲੇਗੀ ਉਹਨਾਂ ਦੀਆਂ ਜਿਹੜੀਆਂ ਗਰੂਮਿੰਗ ਕਲਾਸਿਸ ਵਿੱਚ ਉਹਨਾਂ ਨੂੰ ਕਿ ਉਹਨਾਂ ਨੇ ਫਸਟ ਸਟੈਪ ਤੋਂ ਲੈ ਕੇ ਲਾਸਟ ਸਟੈਪ ਤੱਕ ਕਿਵੇਂ ਉਹਨਾਂ ਨੇ ਕੰਪੀਟ ਕਰਨਾ ਹੈ, ਉਹ ਸਾਰਾ ਕੁਝ ਇੱਥੇ ਸਿਖਾਇਆ ਜਾਏਗਾ।
ਕੀ ਮੈਸੇਜ ਹੈ?
ਅ, ਮੇਰਾ ਮੈਸੇਜ ਇਹ ਹੈ ਕਿ ਜੇ ਅਬ ਇੱਕ ਤਾਂ ਇਹ ਕਲਚਰ ਹੱਬ ਵੀ ਹੈਗੀ ਆ ਕਿ ਅਸੀਂ ਆਪਣੇ ਕਲਚਰ ਨੂੰ ਨਾਲ ਲੈ ਕੇ ਚੱਲਾਂਗੇ, ਅਸੀਂ ਕਲਚਰ ਨੂੰ ਨਹੀਂ ਭੁੱਲਣਾ ਤੇ ਅਸੀਂ ਮੈਂ ਅਮ, ਬੱਚਿਆਂ ਨੂੰ ਇਹ ਇੱਥੇ ਸਿਖਾਵਾਂਗੀ ਕਿ ਆਪਣੇ ਕਲਚਰ ਨੂੰ ਨਾਲ ਨਾਲ ਲੈ ਕੇ ਅਸੀਂ ਅਚੀਵ ਕਰਨਾ ਹੈ।
ਮੈਂ ਪ੍ਰੋਫੈਸਰ ਡਾਕਟਰ ਰਿਸ਼ੀਰਾਜ ਸ਼ਰਮਾ, ਡੀਨ, ਗੁਰੂ ਨਾਨਕ ਦੇਵ ਯੂਨੀਵਰਸਿਟੀ ਰੀਜਨਲ ਕੈਂਪਸ ਗੁਰਦਾਸਪੁਰ, ਔਰ ਮੈਡਮ ਸਾਡੇ ਕਲੀਗ ਨੇ, ਡਾਕਟਰ ਸਾਹਿਬ ਬਹੁਤ ਅੱਛੇ ਮਿੱਤਰ ਨੇ। ਔਰ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਜਿਹੜਾ ਪ੍ਰੋਜੈਕਟ ਆਇਆ ਏਐਸ ਬਿਊਟੀ ਪੇਜੈਂਟ ਦੇ ਨਾਮ ਤੇ, I hope this is one of the first cornerstone, this is one of the first stone laid here, ਜਿਹੜਾ ਕਿ ਵਿਮਨ ਇੰਪਾਵਰਮੈਂਟ ਦੇ ਪ੍ਰਤੀ ਸਾਨੂੰ ਲੈ ਕੇ ਜਾ ਰਿਹਾ। ਮੈਡਮ ਨੇ, ਅਸੀਂ ਆਪ ਦੇਖ ਰਹੇ ਹਾਂ ਵੀ ਕੁਝ ਸਮੇਂ ਦੇ ਵਿੱਚ ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਆ ਬਿਊਟੀ ਪੇਜੈਂਟਸ ਦੇ ਵਿੱਚ she has been honored and she has been honored as Missus India for that matter. ਔਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦਾ ਉਹਨਾਂ ਕੋਲ ਟੈਲੈਂਟ ਹੈ, the way she has been doing the things on Instagram, And the way she has been posting her reels, so remarkably ਇੱਕ women ਦੀ ਇੱਕ ਜਰਨੀ ਜਿਹੜੀ ਮੈਂ ਦੇਖ ਰਿਹਾ, because for the last twenty years we have been colleagues also. So the journey of an engineer, then doctorate and then to this part is a great journey. ਔਰ ਪਿੱਛਿਆਂ ਦੀ ਸਪੋਰਟ ਜਿਹੜੀ ਡਾਕਟਰ ਇੰਦਰ ਮੋਹਨ ਜੀ ਨੇ, ਇਹਨਾਂ ਨੇ ਕਮਾਲ ਕਰ ਦਿੱਤੀ। ਔਰ ਮੈਨੂੰ ਲੱਗਦਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਇਸ ਤੋਂ ਵੱਡਾ ਕੋਈ ਹੋਰ ਚੀਜ਼ ਨਹੀਂ ਹੈਗੀ। ਔਰ ਸਾਡੀ
ਜਿੱਦਾਂ ਗੁਰਦਾਸਪੁਰ ਇੱਕ ਬੈਕਵਰਡ ਏਰੀਆ ਹੈ ਤੇ ਇੱਥੋਂ ਦੀਆਂ ਲੜਕੀਆਂ ਬਹੁਤ ਘੱਟ ਅੱਗੇ ਗਈਆਂ, ਲੱਗਦਾ ਕਿ ਕੁਝ ਉਹਨਾਂ ਨੂੰ ਹੌਸਲਾ
ਡੈਫੀਨੇਟਲੀ। ਇਹ ਦੇਖੋ, ਜਿਹੜੀ ਤੁਸੀਂ ਨੂੰ ਗੱਲ ਪੁੱਛੀ, ਇਹ ਐਕਚੁਅਲ ਮੰਤਵ ਇਹੀ ਹੈ, ਕਿਉਂਕਿ ਮੈਂ ਡਾਕਟਰ ਸਾਹਿਬ ਨਾਲ ਸ਼ੇਅਰ ਕਰਦਾ ਰਿਹਾ, ਮੈਡਮ ਨਾਲ ਸ਼ੇਅਰ ਕਰਦਾ ਰਿਹਾ। ਐਕਚੁਅਲ ਮੰਤਵ ਇਹਦਾ ਇਹ ਹੈ ਕਿ ਸਾਡਾ ਇੱਕ ਬੈਕਵਰਡ ਏਰੀਆ ਹੈ। ਮੈਡਮ ਨੇ ਆਪਣੀ ਜਰਨੀ 'ਚ ਜੋ ਔਕੜਾਂ ਦੇਖੀਆਂ, ਮੁਸ਼ਕਿਲਾਂ ਦੇਖੀਆਂ, ਉਹ ਸਾਡੇ ਬੱਚੇ ਨਾ ਦੇਖਣ ਔਰ ਹੋਰ ਅੱਗੇ ਜਾ ਕੇ ਕਿਵੇਂ ਰਿਪਰੈਜ਼ੈਂਟ ਕਰਨ, because ਸਾਡੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ ਪਰ ਮਨੋਬਲ ਦੀ ਕਮੀ ਹੈ। ਮੈਨੂੰ ਲੱਗਦਾ ਹੈ ਕਿ ਜਿਹੜਾ ਇੰਸਟੀਚਿਊਟ ਅਸੀਂ ਖੋਲਣ ਜਾ ਰਹੇ ਹਾਂ, ਮੈਂ ਐਸੀ ਐਸਾ ਕਰਾਂ ਵੀ ਅਸੀਂ ਮਿਲ ਕੇ ਸਾਰਾ ਕੁਝ ਕਰ ਰਹੇ ਹਾਂ ਸਾਰੇ, ਜਿਹੜਾ ਇੰਸਟੀਚਿਊਟ ਅਸੀਂ ਖੋਲਣ ਜਾ ਰਹੇ ਹਾਂ, ਇਹਦੇ ਵਿੱਚ ਇੱਕ ਬਹੁਤ ਵੱਡਾ ਬੱਚੇ ਦਾ ਇੱਕ ਪਰਸਨੈਲਿਟੀ ਡਿਵੈਲਪਮੈਂਟ ਵਾਲਾ ਪਾਰਟ ਆਏਗਾ, ਇੱਕ ਮਨੋਬਲ ਆਏਗਾ ਔਰ ਉਹਨੂੰ ਇੱਕ ਐਕਸਪੋਜ਼ਰ ਮਿਲੇਗਾ ਵੀ ਕਿਸ ਤਰ੍ਹਾਂ ਬਾਹਰ ਵਾਲੀ ਜਿਹੜੀ ਦੁਨੀਆ ਹੈ ਉਹਨੂੰ ਇੰਟਰੈਕਟ ਕਰੇ। ਔਰ I hope ਵੀ ਜਿੱਦਾਂ ਡਾਕਟਰ ਸਾਹਿਬ ਨੇ ਖੁਦ ਇੱਕ ਅਚੀਵਮੈਂਟ ਕੀਤੀ ਹੈ, ਇਹ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਸਾਡੀਆਂ ਆਉਣ ਵਾਲੇ ਜਿਹੜੀ ਸਾਡੀਆਂ ਹੋਰ ਪੀੜ੍ਹੀਆਂ ਨੇ, ਉਹਨਾਂ ਨੂੰ ਸਿੱਖਿਅਤ ਕਰਨਗੇ ਔਰ ਇੱਕ ਜਿਹੜਾ ਸਵਰਨਿਮ ਭਾਰਤ ਦਾ ਹੀ ਸੁਪਨਾ ਲੈ ਕੇ ਜਾਂਦੇ ਆ, ਉਹਦੇ ਵਿੱਚ ਇੱਕ ਵਿਮਨ ਇੰਪਾਵਰਮੈਂਟ ਦੀ ਜਿਹੜੀ ਕੰਟਰੀਬਿਊਸ਼ਨ ਹੈ, ਮੇਰੀ ਤਹਿ ਦਿਲੋਂ ਵਧਾਈ ਔਰ ਬਹੁਤ ਬਹੁਤ congratulations to both of the mentors of this institution. So I feel this is a great thing.